Amritpal ਦੇ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਦੇ ਪਰਿਵਾਰਾਂ ਵੱਲੋਂ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੇ ਆ ਤੇ ਅੱਜ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਤੇ ਭੁੱਖ ਹੜਤਾਲ ਉਹਨਾਂ ਦੀ ਜਾਰੀ ਹੈ। ਸੋ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਸਮਰਥਨ ਵੀ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੇ ਪਰਿਵਾਰਾਂ ਨੂੰ ਮਿਲਦਾ ਨਜ਼ਰ ਆ ਰਿਹਾ। ਸੋ ਅੱਜ ਅਕਾਲੀ ਦਲ ਦੇ ਆਲਾ ਨੇਤਾ ਜਿਹੜੇ ਵਿਰਸਾ ਸਿੰਘ ਵਲਟੋਹਾ ਜ਼ਰੂਰ ਜਿਹੜੇ ਸਿੱਖ ਜਥੇਬੰਦੀਆਂ ਤੇ ਉਹਨਾਂ ਪਰਿਵਾਰਾਂ ਨੂੰ ਸੰਬੋਧਨ ਕਰਦੇ ਨਜ਼ਰ ਆ ਰਹੇ ਆ ਤੇ ਨਾਲ ਹੀ ਜ਼ਰੂਰ ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਦੇ ਪਰਿਵਾਰ ਦਾ ਜ਼ਰੂਰ ਕਹਿਣਾ ਕਿ ਅੰਮ੍ਰਿਤਪਾਲ ਦੀ ਜੇਲ੍ਹ ਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਏ ਤੇ ਨਾਲ ਹੀ ਜਿਹੜੇ ਅੰਮ੍ਰਿਤਪਾਲ ਦੇ ਨਾਲ ਬੰਦ ਜਿਹੜੇ ਸਿੱਖ ਹੈ ਉਹਨਾਂ ਦੀ ਜੇਲ੍ਹਾਂ ਨੂੰ ਵੀ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਏ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਲਗਾਤਾਰ ਜਿਹੜਾ ਹੈਰੀਟੇਜ ਸਟਰੀਟ ਤੇ ਧਰਨਾ ਜਿਹੜਾ ਲਗਾਤਾਰ ਦਿਨ ਰਾਤ ਧਰਨਾ ਦਿੱਤਾ ਜਾ ਰਿਹਾ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਵੀ ਕੀਤੀ ਜਾ ਰਹੀ ਹੈ। ਸੋ ਅੱਜ ਤੁਸੀਂ ਇਸ ਜਗ੍ਹਾ ਤੇ ਪੁੱਜੇ, ਕੀ ਕਹਿਣਾ ਚਾਹੋਗੇ?
ਲਾਈਟ ਸਰ, ਇੱਧਰ ਇੱਧਰ ਲਾਈਟ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਕਿੱਥੇ ਆਵਾਂ?
ਹਾਂਜੀ ਵਲਟੋਹਾ ਸਾਹਿਬ, ਹਾਂਜੀ ਵਲਟੋਹਾ ਸਾਹਿਬ।
ਨਹੀਂ ਬਾਈਕ ਦੇ ਬੈਕਗ੍ਰਾਉਂਡ ਆ।
ਬੇਨਤੀ ਹੈ ਜੀ, ਜਿੱਥੇ ਵੀ ਕਿਤੇ ਸਿੱਖ ਦੇ ਉੱਤੇ ਸਿੱਖ ਹੋਣ ਕਰਕੇ ਤੇ ਉਹਦੇ ਵੱਲੋਂ ਧਰਮ ਦੀ ਖਾਤਰ, ਕੌਮ ਦੀ ਖਾਤਰ ਚੁੱਕੇ ਕਦਮ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਜ਼ਬਰ ਹੁੰਦਾ ਹੈ, ਸਰਕਾਰਾਂ ਜ਼ਬਰ ਕਰਦੀਆਂ ਨੇ, ਉੱਥੇ ਸਿੱਖ ਪੰਥ ਨੂੰ ਇਕੱਠਿਆਂ ਹੋਣਾ ਚਾਹੀਦਾ, ਇੱਕ ਮੁੱਠ ਹੋਣਾ ਚਾਹੀਦਾ। ਔਰ ਸਾਲ ਹੋ ਚੱਲਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਨੇ, ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ NSA ਦੇ ਅਧੀਨ ਬੰਦ ਕੀਤਾ ਗਿਆ ਔਰ NSA ਤੁਸੀਂ ਲਾਤੀ, ਕਿ NSA ਲਾਉਣ ਵਾਲੇ ਨੂੰ ਡਿਬਰੂਗੜ੍ਹ ਸੁੱਟਣਾ ਜ਼ਰੂਰੀ? ਕੀ ਪੰਜਾਬ 'ਚ NSA ਵਾਲੇ ਬੰਦ ਨਹੀਂ ਕੀਤੇ ਜਾ ਸਕਦੇ? ਇੱਕ ਤਾਂ ਸਰਕਾਰ ਇਹ ਸਪਸ਼ਟ ਕਰ ਦੇ। ਦੂਜੀ ਗੱਲ ਜਿਹੜੀ ਹੈ ਪਰਿਵਾਰ ਦੀ ਜਾਂ ਪੰਥ ਦੀ ਜਾਂ ਜਿਹੜੇ ਵੀ ਇਸ ਰੋਸ ਧਰਨੇ ਵਿੱਚ ਸ਼ਾਮਲ ਹੋ ਰਹੇ ਨੇ, ਸਾਰਿਆਂ ਦੀ ਇੱਕੋ ਮੰਗ ਹੈ ਕਿ ਭਾਈ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕਰ ਦਿਓ। ਕੇਸ ਚਲਾਉਣਾ ਜੰਮ ਜੰਮ ਕੇ ਚਲਾਉਣਾ, ਇਹ ਤਾਂ ਕੋਈ ਵੱਡੀ ਮੰਗ ਨਹੀਂ ਗੀ। ਇਹਦੇ ਬਾਵਜੂਦ ਜੇ ਤੁਸੀਂ ਨਹੀਂ ਮੰਨਦੇ, ਇਹਦਾ ਮਤਲਬ ਹੈ ਤੁਸੀਂ ਸਿੱਖਾਂ ਨੂੰ ਜਲੀਲ ਕਰਨਾ ਚਾਹੁੰਦੇ, ਭਾਵੇਂ ਉਸ ਪੱਖੋਂ ਪਹਿਲਾਂ ਵੀ ਕਸਰ ਕੋਈ ਨਹੀਂ, ਪਰ ਤੁਸੀਂ ਅਜਿਹਾ ਨਾ ਮੰਨ ਕੇ ਕੀ ਮਹਿਸੂਸ ਕਰਾਉਣਾ ਚਾਹੁੰਦੇ? ਤੇ ਜੇ ਤੁਸੀਂ ਇਹ ਮੰਗ ਮੰਨ ਲਓਗੇ, ਪੰਜਾਬ ਤਬਦੀਲ ਕਰ ਦਿੱਤਾ ਜਾਵੇ ਜੇਲ੍ਹ ਦੇ ਵਿੱਚ, ਤੇ ਤੁਹਾਡਾ ਵੀ ਵਿਗੜ ਜੂਗਾ। ਸਪਸ਼ਟ ਕਰ ਦਿਓ ਲੋਕਾਂ ਨੂੰ, ਠੀਕ ਹੈ ਨਾ? ਡਿਬਰੂਗੜ੍ਹ 3000 ਕਿਲੋਮੀਟਰ ਦੇ ਉੱਤੇ ਤੁਸੀਂ ਬੰਦ ਕੀਤਾ ਹੋਇਆ ਆ। ਇਸ ਕਰਕੇ ਜਿਹੜਾ ਆ, ਜਿੱਥੇ ਵੀ ਕਿਤੇ ਜਾਤੀ ਹੋਊ ਔਰ ਕਿਸੇ ਸਿੱਖ ਦੇ ਨਾਲ ਉਹਦੇ ਸਿੱਖ ਹੋਣ ਕਰਕੇ, ਉਹਦੇ ਪੰਥਕ ਹੋਣ ਕਰਕੇ ਔਰ ਧਰਮ ਦੇ ਲਈ ਚੁੱਕੇ ਕਦਮ ਕਰਕੇ ਉੱਥੇ ਜਿਹੜਾ ਹੈ ਮੇਰੇ ਵਰਗੇ ਔਰ ਜਿਹੜੇ ਪੰਥਕ ਲੋਕ ਨੇ, ਉਹ ਜ਼ਰੂਰ ਉਸ ਸੰਘਰਸ਼ ਦਾ, ਉਹਨਾਂ ਧਰਨਿਆਂ ਦਾ, ਉਸ ਆਵਾਜ਼ ਦਾ ਹਿੱਸਾ ਬਣਨਗੇ ਤੇ ਬਣਦੇ ਰਹਿਣਗੇ।
ਤੇ ਸਰ, ਇੱਕ ਹੋਰ ਸਵਾਲ ਹੈ ਕਿ ਉਹਨਾਂ ਨੇ
ਸੋ ਜ਼ਰੂਰ ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ ਕਿ ਸਿੱਖਾਂ ਤੇ ਲਗਾਤਾਰ ਜਿਹੜਾ ਧੋਖਾ ਕੀਤਾ ਜਾ ਰਿਹਾ ਸਿੱਖਾਂ ਦੇ ਨਾਲ, ਤੇ ਹਰ ਸਿੱਖ ਨੂੰ ਚਾਹੀਦਾ ਹੈ ਕਿ ਜਿੱਥੇ ਸਿੱਖਾਂ ਦੀ ਗੱਲ ਆਏ ਉੱਥੇ ਉਹ ਉਸ ਧਰਨਿਆਂ ਦਾ ਹਿੱਸਾ ਬਣਨ, ਤਾਂ ਕਿ ਸਰਕਾਰਾਂ ਤੱਕ ਜਿਹੜੀ ਆਵਾਜ਼ ਪ੍ਰਦਰਸ਼ਨਕਾਰੀ ਦੀ ਹੁੰਦੀ ਹੈ, ਉਹ ਸਰਕਾਰਾਂ ਤੱਕ ਉਹਨਾਂ ਦੀ ਆਵਾਜ਼ ਨੂੰ ਪਹੁੰਚਾਇਆ ਜਾ ਸਕੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।